ਜੀ, ਇਸ ਟਾਈਮ ਦਾ ਸੁਪਰ trending ਆਰਟੀਕਲ ਰੀਸਟਾਕ ਹੋਇਆ ਜੀ। ਕਾਫੀ ਟਾਈਮ ਬਾਅਦ ਇਹ ਆਰਟੀਕਲ ਆਇਆ ਪ੍ਰੋਪਰ ਕਲਰ ਦੇ ਵਿੱਚ ਬਣ ਕੇ, ਨਹੀਂ ਤਾਂ ਪੀਸ ਨਹੀਂ ਮਿਲ ਰਿਹਾ ਸੀਗਾ। ਜਿੰਨੇ ਵਾਰ ਵੀ ਆਇਆ, ਪ੍ਰੀ ਬੁਕਿੰਗ ਤੇ ਰਿਹਾ। ਸੋ ਪੀਸ ਬੜਾ ਪਿਆਰਾ, ਫਾਈਨਲੀ ਸੱਤ ਰੰਗ ਬਣ ਕੇ ਆਇਆ ਜੀ ਇਹਦੇ। ਔਰ ਪ੍ਰਾਈਸ ਜਿਹੜਾ ਹੈਗਾ ਸੀ ਪਹਿਲਾਂ ਹੈਗਾ ਜੀ 7700, 7700 ਰੁਪਏ। ਜਿਹੜਾ ਅੱਜ ਦਾ ਪ੍ਰਾਈਸ ਹੈ, ਉਹ ਤੁਹਾਨੂੰ ਮਿਲ ਰਿਹਾ ਜੀ 500 ਰੁਪਏ ਐਕਸਟਰਾ ਡਿਸਕਾਊਂਟ, ਯਾਨੀ ਕਿ 7250 ਰੁਪਏ ਦਾ ਅੱਜ ਦਾ ਰੇਟ ਰਹੇਗਾ। ਬੜਾ ਪਿਆਰਾ ਆਰਟੀਕਲ ਹੈ, ਡਿਜ਼ਾਈਨਿੰਗ ਚੈੱਕ ਕਰ ਲਓ। ਪਿਓਰ ਕ੍ਰਸ਼ ਔਰਗੈਂਜ਼ਾ ਦਾ ਸ਼ੇਰਵਾਨੀ ਸਟਾਈਲ ਦਾ ਬੜਾ ਸੋਹਣਾ ਆਰਟੀਕਲ, ਸਾਰਾ ਹੈਂਡਵਰਕ, ਪ੍ਰੋਪਰ ਬਾਜੂ ਦੇ ਕੰਮ, ਪ੍ਰੋਪਰ ਫਰੰਟ ਹੈਵੀ sherwani style ਹੈ। ਤੁਸੀਂ ਕੱਟ ਪਾ ਕੇ ਸਟਿਚ ਕਰਵਾ ਸਕਦੇ ਹੋ। ਪ੍ਰੋਪਰ ਬਾਟਮ ਦੇ ਕੰਮ ਆਏਗਾ। ਸੀ ਗ੍ਰੀਨ ਜਾਂ ਸਕਾਈ ਦਾ ਕਲਰ ਹੈ ਜਿਹੜਾ ਮੈਂਨੇ ਓਪਨ ਕਰਿਆ, ਬੜਾ ਸੋਹਣਾ ਸ਼ੇਡ ਹੈ। ਕਲਰ ਦੀ ਬਿਊਟੀ ਬਹੁਤ ਸੋਹਣੀ ਹੈ। ਆ ਲਓ, ਆਹ ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਦੁਪੱਟਾ ਆ ਰਿਹਾ ਜੀ ਪੂਰਾ ਹੈਵੀ, ਦੁਪੱਟੇ ਤੇ ਆਏਗਾ ਪੂਰਾ ਹੈਵੀ ਕੰਮ, ਫੁੱਲ ਹੈਵੀ ਦੁਪੱਟਾ ਬਣਾ ਹੋਇਆ। ਦੁਪੱਟੇ ਦੇ ਡਿਜ਼ਾਈਨ ਬਹੁਤ ਸੋਹਣਾ ਕਰਿਆ ਹੋਇਆ। ਦੇਖੋ, ਸਾਰਾ ਹੈਂਡਵਰਕ, ਸ਼ੇਡ ਤੇ ਨਿਗਾਹ ਮਾਰ ਲਓ। ਆ ਆਏਗਾ ਜੀ ਆਈਸ ਬਲੂ, ਆ ਆਏਗਾ ਬਲੈਕ ਕਲਰ, ਬਲੈਕ ਵੀ ਤੁਹਾਨੂੰ ਮਿਲੂਗਾ। ਇੱਕ ਆਊਗਾ ਜੀ ਪਿਸਤਾ ਗ੍ਰੀਨ, ਇੱਕ ਆਏਗਾ ਜੀ ਪਿੰਕ ਸ਼ੇਡ। 7250, 7250 ਰੁਪਏ। ਇੱਕ ਆਏਗਾ ਜੀ ਰੋਸ ਪਿੰਕ, ਰੋਸ ਬਰਾਊਨਿਸ਼ ਜਿਹਾ ਕਲਰ ਵੀ ਕਹਿੰਦੇ ਆਪਾਂ ਇਹਨੂੰ। ਇੱਕ ਆਏਗਾ ਜੀ ਫੋਮ ਸ਼ੇਡ, ਕਰੀਮ ਕਲਰ। ਸੋ ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਸੋਹਣੇ ਨੇ।